ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਵਿੱਚ ਪੁਲਿਸ ਨੇ ਹੁਣ ਤੱਕ ਚੌਦਾਂ ਹਜ਼ਾਰ ਚਾਰ ਸੌ ਨੱਬੇ ਐਫ ਆਈ ਆਰ ਦਰਜ ਕੀਤੀਆਂ ਨੇ, ਤੇਈ ਹਜ਼ਾਰ ਅਠੱਤੀ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ।
ਔਰ ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ ਚਿੱਟੇ ਨਾਲ, ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ, ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
ਐਨਡੀਪੀਐਸ ਦੇ ਜਿਨ੍ਹਾਂ ਦੇ ਪਰਚੇ ਨੇ, ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ, ਜਾਇਦਾਦਾਂ ਬਣਾਈਆਂ, ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕਬਜ਼ੇ 'ਚ ਲਊ।
ਤੁਹਾਨੂੰ ਵੀ ਮਹਿੰਗੀ ਪੈ ਸਕਦੀ ਹੈ ਆਪਣੀ ਫੋਕੀ ਸ਼ੋਹਰਤ ਦੇ ਲਈ Security ਲੈਣੀ, ਕਿਉਂਕਿ ਸੰਗਰੂਰ ਪੁਲਿਸ ਨੇ ਇਹੋ ਜਿਹੀ ਇੱਕ ਵਿਅਕਤੀ ਦਾ ਭਾਂਡਾਫੋੜ ਕੀਤਾ ਹੈਗਾ। ਤੁਹਾਨੂੰ ਦੱਸ ਦਈਏ ਕਿ ਮਿਲਨਜੋਤ ਨਾਮ ਦਾ ਇੱਕ ਕਥਾਵਾਚਕ ਹੈ ਜੋ ਕਿ ਇੱਕ ਡੇਰੇ ਦੇ ਵਿੱਚ ਬਾਬੇ ਦੇ ਤੌਰ ਤੇ ਕਥਾ ਕਰਦਾ ਸੀਗਾ। ਉਸ ਨੇ ਆਪਣੀ ਨਿੱਜੀ Security ਦੇ ਲਈ ਆਪਣੇ ਉੱਪਰ ਹਮਲਾ ਕਰਵਾਇਆ, ਜਿਸ ਦੀ ਪੂਰੀ ਜਾਂਚ ਕਰਦਿਆਂ ਜਦੋਂ ਸੰਗਰੂਰ ਪੁਲਿਸ ਨੂੰ ਦਾਲ ਦੇ ਵਿੱਚ ਕੁਝ ਕਾਲਾ ਲੱਗਿਆ ਤਾਂ ਉਸ ਦੀ ਜਾਂਚ ਕੀਤੀ ਤਾਂ ਪੂਰਾ ਮਾਮਲਾ ਸਾਹਮਣੇ ਆਇਆ। ਸਾਡੇ ਨਾਲ ਐਸਪੀਡੀ Davinder Attri ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ, ਕਿਉਂਕਿ ਇਹ Security ਦਾ ਅਜੀਬੋ-ਗਰੀਬ ਮਾਮਲਾ ਜਿਹੜਾ ਤੁਸੀਂ ਸੋਲਵ ਕੀਤਾ ਹੈਗਾ?
ਅ, ਦੇਖੋ, ਮਿਤੀ ਉਨੱਤੀ ਤਰੀਕ ਨੂੰ ਲੇਟ ਨਾਈਟ ਇੱਕ ਮਿਲਨਜੋਤ ਸਿੰਘ, ਜੋ ਕਿ ਸ਼ੇਰਪੁਰ ਦੇ ਰਹਿਣ ਵਾਲੇ ਨੇ, ਇੱਕ ਅ, ਡੇਰੇ ਦੇ ਪ੍ਰਮੁੱਖ ਨੇ ਅਤੇ ਕਥਾਵਾਚਕ ਦਾ ਕੰਮ ਕਰਦੇ ਨੇ, ਉਹਨਾਂ ਨੂੰ ਪੁਲਿਸ ਉਹਨਾਂ ਨੇ ਪੁਲਿਸ ਅ, ਪਾਸ ਆ ਕੇ ਇਹ ਬਿਆਨ ਕਰਾਇਆ ਕਿ ਮੈਂ ਲੇਟ ਨਾਈਟ ਜਿਹੜਾ ਮੋਹਾਲੀ ਤੋਂ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਜਦੋਂ ਮੈਂ ਸ਼ੇਰਪੁਰ ਘਰੇ ਪਹੁੰਚਿਆ ਤਾਂ ਮੇਰੇ ਮਗਰ ਕੋਈ ਗੱਡੀ ਲੱਗੀ ਹੋਈ ਸੀਗੀ। ਜਦੋਂ ਘਰੇ ਉਹਨਾਂ ਨੇ ਐਂਟਰੀ ਕੀਤੀ ਤਾਂ ਬਾਅਦ 'ਚ ਜਿਹੜੇ ਅਣਪਛਾਤੇ ਵਿਅਕਤੀ ਸੀਗੇ, ਉਹਨਾਂ ਨੇ ਗੱਡੀ 'ਤੇ ਫਾਇਰ ਕੀਤੇ। ਤੋ ਪੁਲਿਸ ਨੇ ਆਪਣਾ ਉਹਨਾਂ ਦਾ ਬਿਆਨ ਲੈ ਕੇ ਜਿਹੜਾ ਐਫ I R lodge ਕੀਤੀ ਅਤੇ ਤਫਤੀਸ਼ ਸ਼ੁਰੂ ਕੀਤੀ। ਜਦੋਂ ਤਫਤੀਸ਼ ਦੌਰਾਨ ਜਿਹੜੇ ਆ ਸਰਦਾਰ ਸਰਤਾਜ ਸਿੰਘ ਚਹਿਲ, ਸਾਡੇ ਐਸ ਸੀ ਪੀ ਸਾਹਿਬ ਨੇ ਇੱਕ ਟੀਮ ਬਣਾਈ, ਸੀ ਏ ਇੰਚਾਰਜ ਸੰਦੀਪ ਸਿੰਘ, ਐਸ ਐਚ ਓ ਸ਼ੇਰਪੁਰ ਅਤੇ ਡੀ ਐਸ ਪੀ ਧੂਰੀ, ਤਾਂ ਉਹਨਾਂ ਨੇ ਬੜੀ ਡੂੰਘਾਈ ਨਾਲ ਜਿਹੜੀ ਇਹ ਤਫਤੀਸ਼ ਕੀਤੀ। ਟੈਕਨੀਕਲ ਆਪਣੇ ਹੋਰ ਸੋਰਸ ਲਾ ਕੇ ਬਕਾਇਦਾ ਜਦੋਂ ਕੋਈ ਫੁਟੇਜ ਵਗੈਰਾ ਚੈੱਕ ਕੀਤੀਆਂ ਤਾਂ ਉਹਨਾਂ ਨੇ ਜੋ ਗੱਡੀ ਜਿਹੜੇ ਫਾਇਰ ਕਰਨ ਵਾਲੇ ਸੀ ਉਹਨਾਂ ਤੱਕ ਪਹੁੰਚੇ ਉਹ ਉਹਨਾਂ ਨੂੰ ਬਕਾਇਦਾ ਪ੍ਰੋਪਰ ਅਰੈਸਟ ਕੀਤਾ। ਅਰੈਸਟ ਕਰਨ ਤੋਂ ਬਾਅਦ ਜਦੋਂ ਉਹਨਾਂ ਦੀ ਪੁੱਛਗਿੱਛ ਕੀਤੀ ਡੂੰਘਾਈ ਨਾਲ ਤਾਂ ਉਹਨਾਂ ਵਿੱਚੋਂ ਇੱਕ ਬਾਬੇ ਦਾ ਹੀ ਜਿਹੜਾ ਸਾਢੂ ਸੀ ਜਸਵਿੰਦਰ ਸਿੰਘ, ਜੋ ਕਿ ਚੰਡੀਗੜ੍ਹ ਦਾ ਰਹਿਣ ਵਾਲਾ, ਉਹਦੀ ਪੁੱਛਗਿੱਛ ਤੇ ਨਾਲ ਜਿਹੜੇ ਉਹਦੇ ਤਿੰਨ ਸਾਥੀ ਸੀ, ਅ, ਲੱਕੀ, ਮਨੀਸ਼ ਤੇ ਅਚਲ, ਤੇ ਉਹਨਾਂ ਨੇ ਜਦੋਂ ਦੱਸਿਆ ਵੀ ਇਹ ਬਾਬੇ ਨੇ ਆਪਣੇ ਸੁਰੱਖਿਆ ਲੈਣ ਵਾਸਤੇ ਹੀ ਸਾਨੂੰ ਵੀ ਮੇਰੇ 'ਤੇ ਫਾਇਰ ਕਰੋ ਤੇ ਮੈਂ ਤਾਂ ਜੋ ਪੁਲਿਸ ਨੂੰ ਦੱਸ ਸਕਾਂ ਵੀ ਮੈਂ ਇਹਨੂੰ ਜਾਨੋਂ ਮਾਰਨ ਦਾ ਖਤਰਾ ਹੈ ਅਣ ਅਣਪਛਾਤੇ ਵਿਅਕਤੀਆਂ ਦਾ, ਤਾਂ ਉਹਨਾਂ ਨੇ ਆਪਣੇ ਬਾਬੇ ਨੇ ਇੱਕ ਲੱਖ ਪੰਜਾਹ ਹਜ਼ਾਰ ਰੁਪਇਆ ਜਿਹੜਾ ਆਪਣੇ ਸਾਢੂ ਨੂੰ ਦਿੱਤਾ ਤਾਂ ਜੋ ਆਪਣਾ ਉਹ ਵੈਪਨ ਦਾ ਪ੍ਰਬੰਧ ਕਰ ਸਕਣ ਜਾਂ ਜਿਹੜੇ ਸ਼ੂਟਰ ਸੀਗੇ, ਜਿਹੜੇ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ, ਉਹ ਉਹਨਾਂ ਦਾ ਇੰਤਜ਼ਾਮ ਕਰ ਸਕੇ। ਤੇ ਇਸ ਵਿੱਚ ਸੰਗਰੂਰ ਪੁਲਿਸ ਨੇ ਬੜੀ ਡੂੰਘਾਈ ਨਾਲ ਅਤੇ ਬੜੀ ਤਰੀਕੇ ਨਾਲ, ਯੋਜਨਾਬੱਧ ਤਰੀਕੇ ਨਾਲ ਜਿਹੜਾ ਹੈ ਇਹ ਮਸਲਾ ਸੋਲਵ ਕੀਤਾ, ਕਿਉਂਕਿ ਨੈਚੁਰਲੀ ਇੱਕ ਬੜਾ ਹੀਨੀਅਸ ਕ੍ਰਾਈਮ ਹੁੰਦਾ ਜਦੋਂ ਕੋਈ ਕਿਸੇ ਅ, ਵਿਅਕਤੀ ਦੇ ਕੋਈ ਫਾਇਰ ਕਰਦਾ ਹੈ ਤਾਂ। ਪਰ ਪੁਲਿਸ ਨੇ ਬੜੀ ਡੂੰਘਾਈ ਨਾਲ ਤਫਤੀਸ਼ ਕਰਕੇ ਹੁਣ ਜਿਹੜੇ ਉਹ ਮਿਲਨ ਜੋਤ ਜੋ ਬਾਬਾ ਹੈ, ਉਸ ਦਾ ਸਾਢੂ ਤੇ ਉਹਦੇ ਤਿੰਨ ਜਿਹੜੇ ਸਾਥੀ ਆ, ਉਹਨਾਂ ਨੂੰ ਵਿਦ ਵੈਪਨ ਜਿਹਨਾਂ ਨਾਲ ਫਾਇਰ ਕੀਤਾ ਸੀ, ਗੱਡੀ ਸਿਆਜ ਅਤੇ ਜਿਹੜਾ ਉਹਨਾਂ ਨੇ ਇੱਕ ਲੱਖ ਪੰਜਾਹ ਹਜ਼ਾਰ ਰੁਪਏ ਦਿੱਤਾ ਸੀ, ਉਹਦੇ ਚੋਂ ਪੰਜਾਹ ਹਜ਼ਾਰ ਰੁਪਏ ਜਿਹੜਾ ਰਿਕਵਰ ਕਰ ਲਿਆ।
ਪਰ ਸਰ, ਜੇ ਗੱਲ ਕੀਤੀ ਜਾਵੇ ਜਿਹੜੇ ਵਿਅਕਤੀਆਂ ਨੇ ਫਾਇਰ ਫਾਇਰਿੰਗ ਕੀਤੀ ਸੀ, ਉਹ ਕਿਸ ਤਰ੍ਹਾਂ ਦੀ ਕੈਟਾਗਰੀ ਦੇ ਵਿੱਚ ਸੀਗੇ? ਜਿਵੇਂ ਤੁਸੀਂ ਇਹਨਾਂ ਦੇ ਰਿਸ਼ਤੇਦਾਰ ਹੀ ਦੱਸਿਆ ਹੈਗਾ ਵੀ ਇਸ ਤਰ੍ਹਾਂ ਦੇ ਸੀਗੇ, ਕਿ ਉਹਨਾਂ ਦੇ ਵਿੱਚ ਪਹਿਲਾਂ ਵੀ ਕੋਈ ਅਪਰਾਧਿਕ ਮਾਮਲੇ ਦਰਜ ਸੀਗੇ?
ਦੇ- ਦੇਖੋ, ਅਜੇ ਅ, ਮੁੱਢਲੀ ਤਫਤੀਸ਼ ਤੋਂ ਪਹਿਲਾਂ ਕੁਛ ਬੰਦਿਆਂ ਦੇ ਪਰਚੇ ਹੈ, ਬਟ ਅਜੇ ਜਿਹੜੀ ਤਫਤੀਸ਼ ਜਾਰੀ ਆ। ਬਾਕੀ ਅੱਗੇ ਪੁਲਿਸ ਰਿਮਾਂਡ ਅਸੀਂ ਲੈ ਰਹੇ ਹਾਂ ਆਪਣਾ, ਉਦੋਂ ਤਫਤੀਸ਼ ਹੀ ਅੱਗੇ ਆਊਗਾ ਤਾਂ ਤੁਹਾਨੂੰ ਅੱਗੇ ਫਿਰ ਕਨਵੇ ਕਰਾਂਗੇ।
ਕੀ ਲੱਗਦਾ ਸੀ ਕਿ ਇਹ ਆਪਣੀ ਸ਼ੋਹਰਤ ਦੇ ਲਈ ਹੀ Security ਲੈਣਾ ਚਾਹੁੰਦਾ ਸੀ? ਇਹ ਚੀਜ਼ ਦਾ ਖੁਲਾਸਾ ਹੋਇਆ ਵੀ Security ਦੇ ਲਈ ਇੰਨਾ ਜ਼ਿਆਦਾ ਤਾਮਝਾਮ ਕਰਨਾ, ਇਹ ਇਸ ਤਰ੍ਹਾਂ ਲੱਗਦਾ ਹੈਗਾ ਕਿ ਕੋਈ ਫਿਲਮੀ ਜਿਵੇਂ ਕੋਈ ਸੀਨ ਰਚਿਆ ਹੁੰਦਾ ਹੈਗਾ।
ਦੇਖੋ, ਇਹ ਅੱਜ ਕੱਲ੍ਹ ਟਰੈਂਡ ਬਣਿਆ ਹੋਇਆ, ਜਿੱਦਾਂ ਸੋਸ਼ਲ ਮੀਡੀਆ 'ਤੇ ਜਾਂ ਹੋਰ ਜਿੰਨੇ ਹੈਗੇ ਆ, ਇਹ ਆਪਣਾ ਕਈ ਵਿਅਕਤੀਆਂ ਨੂੰ ਹੁੰਦਾ ਵੀ ਮੈਂ ਗਨਮੈਨ ਲਵਾਂ ਅਤੇ ਲੋਕਾਂ ਦੇ ਵਿੱਚ ਪ੍ਰਭਾਵ ਪਾਵਾਂ, ਆਪਣੀ ਟੌਰ ਟੱਪਾ ਬਣਾਵਾਂ। ਪਰ ਐਸੀ ਗੱਲ ਨਹੀਂ ਆ, ਅਸੀਂ ਜੋ ਜੈਨੂਅਨ ਜਿਹੜੇ ਹੁੰਦੇ ਆ ਥਰੈਟਨ ਪਰਸਨ ਆ, ਉਹਨਾਂ ਨੂੰ ਅਸੀਂ Security ਵੀ ਦਿੰਦੇ ਹਾਂ। ਪਰ ਜੇ ਇਹੋ ਜਿਹੇ ਜਿਹੜੇ ਬੰਦੇ ਆ ਆਪਣਾ ਪੈਸੇ ਦੇ ਕੇ ਆਪਣੇ ਖੁਦ ਹੀ ਫਾਇਰਿੰਗ ਕਰਵਾਉਣਗੇ ਤਾਂ ਉਹਨਾਂ ਨੂੰ ਕਿਸੇ ਵੀ ਕੀਮਤ 'ਤੇ ਬਖਸ਼ਿਆ ਨਹੀਂ ਜਾਊਗਾ।
ਬਹੁਤ ਸਾਰੇ ਲੋਕ ਇਹ ਸੋਚਦੇ ਹੁੰਦੇ ਆ ਕਿ Security ਲੈਣ ਦੇ ਲਈ ਗਲਤ ਤਰੀਕੇ ਨਾਲ ਵੀ ਸੋਚਦੇ ਆ, ਤਾਂ ਜਦੋਂ Security ਦਿੱਤੀ ਜਾਂਦੀ ਹੈ, ਜਿਵੇਂ ਇਹ ਮਾਮਲੇ ਦੇ ਵਿੱਚ ਵੀ ਉਹਨੇ ਆਪਣੇ ਵੱਲੋਂ ਐਪਲੀਕੇਸ਼ਨ ਦਿੱਤੀ ਹੋਣੀ Security ਦੇ ਲਈ, ਤਾਂ ਪੁਲਿਸ ਜਾਂਚ ਕਰਦੀ ਹੈ Security ਦੇਣ ਤੋਂ ਪਹਿਲਾਂ?
ਦੇਖੋ, ਜਦੋਂ ਵੀ ਕੋਈ ਬੰਦਾ Security ਮੰਗਦਾ ਤਾਂ ਸਾਡੇ ਬੜੇ ਸਿਸਟਮ ਹੁੰਦੇ ਆ। ਸਾਡੀ ਪੁਲਿਸ ਵੱਲੋਂ ਵੱਖਰੀ ਰਿਪੋਰਟ ਹੁੰਦੀ ਆ, ਇੰਟੈਲੀਜੈਂਸ ਵੱਲੋਂ ਵੱਖਰੀ ਰਿਪੋਰਟ ਹੁੰਦੀ ਆ, ਪਬਲਿਕ ਦੇ ਜਿਹੜੇ ਹੋਰ ਸਾਡੇ ਸਿਸਟਮ ਹੁੰਦੇ ਆ, ਉਹਨਾਂ ਨੂੰ ਪ੍ਰੋਪਰ ਸਾਡਾ ਜਿਹੜਾ ਵੈਰੀਫਾਈ ਕਰਦੇ ਆ, ਜਾਂ ਜੋ ਵਿਅਕਤੀ ਜਿਹੜਾ ਜੈਨੂਅਨ ਆ ਵੀ ਹਾਂ ਉਹਨੂੰ Security ਲੋੜ ਤਾਂ ਅਸੀਂ ਸੁਰੱਖਿਆ ਵੀ ਦਿੰਦੇ ਹਾਂ।
ਬਿਲਕੁਲ, ਇਹ ਸਨ ਸਾਡੇ ਨਾਲ ਐਸਪੀਡੀ ਸੰਗਰੂਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ। ਪਰ ਸਭ ਤੋਂ ਵੱਡਾ ਮਸਲਾ ਇਹੀ ਹੈ ਕਿ ਜੇਕਰ ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਨਿੱਜੀ Security ਲੈਣ ਲਈ ਸੋਚ ਰਹੇ ਹੋ ਤਾਂ ਜ਼ਰੂਰ ਇਹ ਖਬਰ ਦੇਖੋ, ਕਿਉਂਕਿ ਬਹੁਤ ਸਾਰੇ ਲੋਕ ਆਪਣੀ ਫੋਕੀ ਸ਼ੋਹਰਤ ਦੇ ਲਈ ਬਹੁਤ ਤਰ੍ਹਾਂ ਦੇ ਜਿਹੜੇ ਇਸ ਤਰ੍ਹਾਂ ਦੇ ਨਾਟਕੀ ਢੰਗ ਅਪਣਾਉਂਦੇ ਆ, ਤਾਂ ਪੁਲਿਸ ਨੇ ਕਿਤੇ ਨਾ ਕਿਤੇ ਉਸ ਨਾਟਕੀ ਢੰਗ ਨੂੰ, ਉਸ ਵਿਅਕਤੀ ਦੇ ਪੂਰੇ ਭਾਂਡੇ ਨੂੰ ਫੋੜ ਕੇ ਰੱਖ ਦਿੱਤਾ ਹੈਗਾ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।